ਉਹ ਦੁਬਾਰਾ ਪੰਜਾਬ ਦੀ ਸੱਤਾ ਬਚਾਉਣ ਕਦੇ ਕਾਲੀ ਦਲ ਦੇ ਥੱਲੇ ਵਾਲੇ ਦਿੱਤਾ ਕਦੇ ਭਾਰਤੀ ਜਨਤਾ ਪਾਰਟੀ ਵਾਲੇ ਪੰਜਾਬ ਇਕਾਈ ਦੇ ਜਿਹੜੇ ਨਵੇਂ-ਨਵੇਂ ਪ੍ਰਧਾਨ ਬਣੇ ਨੇਗੇ ਜਿਹੜੇ ਕਾਂਗਰਸ ਪਾਰਟੀ ਤੋਂ ਸ਼ਿਫਟ ਹੋ ਕੇ ਬੀਜੇਪੀ ਚ ਗਏ ਨੇਗੇ ਉਹ ਲਗਾਤਾਰ ਆਪਣੀ ਬਿਆਨਬਾਜ਼ੀ ਜਿਹੜੀ ਆ ਸਿਆਸੀ ਬਿਆਨਬਾਜ਼ੀ ਪੰਜਾਬ ਚ ਦਿੱਤੇ ਰਹਿੰਦੇ ਨੇ ਕਿ ਨੌ ਮਾਰਚ ਦਾ ਰਿਸ਼ਤਾ ਦੁਬਾਰਾ ਜੋੜਨਾ ਚਾਹੀਦਾ ਕਿ ਦੁਬਾਰਾ ਸੱਤਾ ਬਚਾਉਣ ਦੇ ਲਈ ਆਕਾਲੀ ਦਲ ਬੀਜੇਪੀ ਨੂੰ ਇਕੱਠੇ ਹੋਣਾ ਚਾਹੀਦਾ ਇਸ ਤਰ੍ਹਾਂ ਦੀਆਂ ਗੱਲਾਂ ਆਕਾਲੀ ਦਲ ਦੇ ਲੀਡਰ ਪਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਪੰਜਾਬ ਚ ਕਰਦੇ ਰਹਿੰਦੇ ਨੇ ਪਰ ਲੇਕਿਨ ਜਦੋਂ ਕਾਲੀ ਦਲ ਦੀ ਕਾਲੀ ਦਲ ਦੇ ਪ੍ਰਧਾਨ ਜੀ ਗੱਲ ਕਰਦੇ ਨੇਗੇ ਉਹ ਗੱਟ ਜੋੜ ਤੋਂ ਡਟਾਈ ਕਰਦੇ ਨੇਗੇ ਜਦੋਂ ਭਾਜਪਾ ਵਾਲੇ ਗੱਲ ਕਰਦੇ ਨੇ ਸੈਂਟਰ ਲੀਡਰਸ਼ਿਪ ਉਹ ਕਹਿੰਦੇ ਆ ਕਿ ਅਸੀਂ ਪੰਜਾਬ ਚ ਕੱਲ੍ਹ ਇਲੈਕਸ਼ਨ ਲੜਾਂਗੇ ਪਰ ਮੈਂ ਪੰਜਾਬ ਦੇ ਇਤਿਹਾਸਿਕ ਉਹਨਾਂ ਪਲਾਂ ਦੀ ਜਾਣਕਾਰੀ ਦੇਣੀ ਚਾਹਣਾਗਾ ਇਤਿਹਾਸਕ ਦੇ ਉਹ ਇਤਿਹਾਸ ਦੇ ਉਹ ਪੰਨੇ ਜਿਹੜੇ ਕਾਲੇ ਪੰਨੇ ਆਕਾਲੀ ਦਲ ਬੀਜੇਪੀ ਦੇ ਸਮੇਂ ਲਿਖੇ ਗਏ ਜਦੋਂ ਪੰਜਾਬ ਦੇ ਅੰਦਰ ਆਕਾਲੀ ਦਲ ਤੇ ਬੀਜੇਪੀ ਦਾ ਰਾਜ ਸੀਗਾ ਕਿਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਕਰਾਇਆ ਕਿਸ ਤਰ੍ਹਾਂ ਆਕਾਲੀ ਬੀਜੇਪੀ ਦੇ ਨੇਤਾਵਾਂ ਨੇ ਮਿਲ ਕੇ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਜੜੀ ਰਚੀ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਕਾਲੀ ਦਲ ਭਾਜਪੀ ਨੇ ਪੰਜਾਬ ਦੇ ਅੰਦਰ ਪੈਦਾ ਕੀਤਾ ਕਿਸ ਤਰ੍ਹਾਂ ਆ ਕਾਲੀ ਦਲ ਦੇ ਨੇਤਾਵਾਂ ਵੱਲੋਂ ਉਹਨਾਂ ਦੇ ਲੀਡਰਾਂ ਦੇ ਜਿਹੜੇ ਕਰਿੰਦੇ ਸੀ ਉਹਨਾਂ ਵੱਲੋਂ ਸ਼ਰੀਆਮ ਧੀਆ ਪੈਣਾ ਦੀ ਇੱਜ਼ਤ ਢੁੱਟੀ ਜਾਂਦੀ ਸੀ ਜੇਕਰ ਕੋਈ ਬਚਾਉਣ ਦਾ ਯਤਨ ਕਰਦਾ ਸੀ ਤਾਂ ਸਿਰ ਵਿੱਚ ਗੋਲੀ ਮਾਰੀ ਜਾਂਦੀ ਸੀ ਇਤਿਹਾਸ ਜਿਹੜਾ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਭਾਜਪਾ ਦਾ ਰਿਹਾਗਾ ਇਹ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਪੰਜਾਬ ਨੂੰ ਗੈਂਗਸਟਰਵਾਦ ਵਾਦਵਲ ਲਿਜਾਣ ਦੇ ਲਈ ਅਕਾਲੀ ਦਲ ਭਾਜਪਾ ਨੇ ਰੋਲ ਲਵਾਇਆ ਪੰਜਾਬ ਜਾਣਦਾਗਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਨਸ਼ਿਆਂ ਦਾ ਵਪਾਰ ਅਕਾਲੀ ਦਲ ਭਾਜਪਾ ਵਾਲੇ ਲੈ ਕੇ ਆਏ ਇਹ ਪੰਜਾਬ ਜਾਣਦਾਗਾ ਭਰਾਵੋ ਹੁਣ ਦੋਨੋਂ ਹੀ ਪੰਜਾਬ ਦੀ ਸਰ ਜਮੀਨ ਦੇ ਉੱਤੇ ਪੰਜਾਬ ਦੀ ਉਸ ਜ਼ਮੀਨ ਦੇ ਉੱਤੇ ਜਿੱਥੇ ਕਦੇ ਨਫਰਤ ਦੇ ਬੀਜ ਪੈਦਾ ਨਹੀਂ ਹੋ ਸਕਦੇ ਪੰਜਾਬ ਦੀ ਉਹ ਜ਼ਮੀਨ ਜਿਹੜੀ ਗੁਰੂਆਂ ਪੀਰਾਂ ਦੀ ਜ਼ਮੀਨ ਆ ਉਸ ਦੇ ਉੱਤੇ ਦੁਬਾਰਾ ਆਪਣੀ ਖੋਈ ਹੋਈ ਸਿਆਸੀ ਤਾਕਤ ਜਿਹੜੀਆਂ ਨੂੰ ਲੱਭਦੇ ਫਿਰਦੇ ਨੇ ਪੰਜਾਬੀਆਂ ਨੇ ਕਦੇ ਅਜ਼ਹਿ ਧੜਵੀਆਂ ਨੂੰ ਮਾਫ਼ ਨਹੀਂ ਕੀਤਾ ਜਿਨ੍ਹਾਂ ਧੜਵੀਆਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ ਕਿਉਂਕਿ ਇਹ ਜਿਹੜਾ ਇਤਿਹਾਸ ਆ ਉਹ ਕਾਲੀ ਦਲ ਦੇ ਹਿੱਸੇ ਆਇਆਗਾ ਕਿ ਕਾਲੀ ਦਲ ਤੇ ਬੀਜੇਪੀ ਵਾਲੇ ਨਾਲ ਕੇ ਸੱਤਾ ਹਥਿਆ ਕੇ ਧਾੜਵੀਆਂ ਦੀ ਤਰ੍ਹਾਂ ਪੰਜਾਬ ਨੂੰ ਲੁੱਟਦੇ ਸੀਗੇ ਪੰਜਾਬ ਨੂੰ ਬਰਬਾਦ ਕਰਦੇ ਸੀਗੇ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਵਪਾਰੀ ਪੰਜਾਬ ਦਾ ਦਲਿਤ ਪੰਜਾਬ ਦਾ ਮੁਲਾਜ਼ਮ ਹਰ ਵਰਗ ਜਿਹੜਾ ਉਹ ਜਦੋਂ ਵੀ ਕਾਲੀ ਦਲ ਬੀਜੇਪੀ ਦੀ ਸਰਕਾਰ ਆਈਆ ਉਦੋਂ ਲੁੱਟਿਆ ਗਿਆ ਕੁੱਟਿਆ ਗਿਆ ਮਾਰਿਆ ਗਿਆ ਪੂਰਾ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਨੇ ਤਿੰਨ ਬਲੈਕ ਲਾ ਤਿੰਨ ਕਿਸਾਨ ਵੀ ਫਾਂਸੀ ਦੇ ਫੰਦੇ ਚੁਣੇ ਕਿਉਂਕਿ ਪੰਜਾਬ ਇੱਕੋ ਸਟੇਟ ਆ ਪੰਜਾਬ ਐਗਰੀਕਲਚਰ ਸਟੇਟ ਆ ਪੰਜਾਬ ਦੇ ਕਿਸਾਨ ਨੇ ਦੇਸ਼ ਦੀ ਇਕਨੋਮੀ ਦੇ ਅੰਦਰ ਦੇਸ਼ ਦੇ ਲੋਕਾਂ ਦੇ ਢਿੱਡ ਪਰੰਦੇ ਲਈ ਬਹੁਤ ਵੱਡਾ ਯੋਗਦਾਨ ਪਾਇਆਗਾ ਪੰਜਾਬ ਦੇ ਕਿਸਾਨ ਨੇ ਪਾਇਆਗਾ ਪਰ ਲੇਕਿਨ ਜਦੋਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਗੱਟਜੋੜ ਸਰਕਾਰ ਸੀ ਕੇਂਦਰ ਦੇ ਅੰਦਰ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਸੈਂਟਰ ਦੇ ਵਿੰਦਰ ਵਜੀਰ ਸੀਗੇ ਔਰ ਉਸ ਸਮੇਂ ਇਹਨਾਂ ਦੋਨਾਂ ਪਾਰਟੀਆਂ ਨੇ ਦਵਾਰੇ ਰਲ ਕੇ ਇਹ ਕਿ ਜਦੋਂ ਪੰਜਾਬ ਸਰਕਾਰ ਸੀ ਜਦੋਂ ਪੰਜਾਬ ਦੇ ਸਰਕਾਰ ਸੀ ਉਸ ਸਮੇਂ ਦੋਨਾਂ ਪਾਰਟੀਆਂ ਰਲ ਕੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਰਾਹ ਚੁਣਿਆ ਕਿ ਪੰਜਾਬ ਦੇ ਜਵਾਨ ਨੂੰ ਤਬਾਹ ਕਰ ਦੋ ਤੁਹਾਡੇ ਯਾਦ ਹੋਊਗਾ ਕਿ ਉਸ ਸਮੇਂ ਸਭ ਤੋਂ ਵੱਧ ਬ੍ਰੈਂਡ ਰੇਂਜ ਜੇਕਰ ਪੰਜਾਬ 'ਚ ਹੋਇਆ ਤਾਂ ਉਦੋਂ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਭਾਜਪਾ ਦਾ ਰਾਜ ਰਿਹਾ ਉਸੇ ਤਰੀਕੇ ਜਦੋਂ ਸੈਂਟਰ ਦੇ ਵਿੱਚ ਅਕਾਲੀ ਦਲ ਭਾਜਪਾ ਦਾ ਰਾਜ ਸੀ ਇਕੱਠਿਆਂ ਦਾ ਦੋਨਾਂ ਦਾ ਹੁਣ ਭਾਜਪਾ ਦਾਗਾ ਉਸ ਵੇਲੇ ਕੀ ਹੋਇਆ ਸੀ ਤਿੰਨ ਕਾਲੇ ਕਾਨੂੰਨ ਆਏ ਸੀ ਔਰ ਪੰਜਾਬ ਦੇ ਕਿਸਾਨ ਨੇ ਬਹੁਤ ਵੱਡੀ ਮੰਗ ਕੀਤੀ ਸੀ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮੰਗ ਕੀਤੀ ਸੀ ਕੱਲਾ ਕੱਲਾ ਪੰਜਾਬੀ ਕੱਲਾ ਕੱਲਾ ਪੰਜਾਬੀ ਕੱਲਾ ਕੱਲਾ ਹਰਿਆਣਵੀ ਦੇਸ਼ ਦਾ ਕਿਸਾਨ ਦੇਸ਼ ਭਰ ਦਾ ਕਿਸਾਨ ਯੂਪੀ ਦਾ ਕਿਸਾਨ ਬਿਹਾਰ ਦਾ ਕਿਸਾਨ ਕਰਨਾਟਕ ਦਾ ਕਿਸਾਨ ਇਕੱਠੇ ਹੋ ਕੇ ਉਸ ਉਸ ਕਾਨੂੰਨ ਦੇ ਖਿਲਾਫ ਲੜੇ ਸੀਗੇ ਔਰ ਅਲਟੀਮੇਟਲੀ ਔਰ ਉਸ ਸਮੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਤਾ ਤੋੜਿਆ ਸੀ ਉਸ ਨੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਤਾ ਤੋੜਿਆ ਸੀਗਾ ਔਰ ਨਾਤਾ ਤੋੜਨ ਤੋਂ ਬਾਅਦ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਨਹੀਂ ਚੱਲਾਂਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਹੈਗਾ ਇਹ ਪਲੀ ਲੈ ਕੇ ਅਕਾਲੀ ਦਲ ਉਸ ਘਟਚੋੜ ਚੋਂ ਬਾਹਰ ਆਇਆ ਸੀਗਾ ਕਿਉਂਕਿ ਪੰਜਾਬ ਦੇ ਕਿਸਾਨ ਦਾ ਪ੍ਰੈਸ਼ਰ ਸੀਗਾ। ਔਰ ਮੈਂ ਇਹ ਵੀ ਤੁਹਾਡੇ ذریعے ਪੰਜਾਬ ਦੇ ਕਿਸਾਨਾਂ ਨੂੰ ਸਪਸ਼ਟ ਕਰਨਾ ਚਾਹਨਾਗਾ। ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹਨਾਗਾ ਕਿ ਲਗਭਗ 800 पौने 800 ਅਣੀ 775 ਤੋਂ ਉੱਪਰ ਕਿਸਾਨ ਜਿਹੜੇ ਨੇਗੇ ਉਹਨਾਂ ਦੀ ਮੌਤ ਉਸ ਸਮੇਂ ਹੋਈ ਸੀ ਜਦੋਂ ਤਿਲਕਾਰੇ ਕਾਨੂੰਨ ਆਇਆ ਸੀ। ਇਹ ਪੂਰਾ ਦੇਸ਼ ਜਾਣਦਾ ਪੂਰੇ ਦੇਸ਼ ਦੇ ਲੋਕ ਗਵਾਣਗੇ ਪਰ ਮੈਨੂੰ ਹੁਣ ਸਮਝ ਨਹੀਂ ਆਉਂਦੀ ਕਿ ਹੁਣ ਕਿਹੜੇ ਮੂੰਹ ਦੇ ਨਾਲ ਗੱਠਜੋੜ ਕਰ ਰਹੇ ਨੇਗੇ ਹੁਣ ਕਿਹੜੇ ਮੂੰਹ ਦੇ ਨਾਲ ਇਕੱਠੇ ਹੋਣ ਦੀ ਗੱਲ ਕਰ ਰਹੇ ਨੇਗੇ ਉਹਦੇ ਨੀ ਤਾਵਾ ਨੂੰ ਤੋੜ ਲੰਦਾ ਉਹਦੇ ਨੀ ਤਾਵਾ ਨੂੰ ਤੋੜ ਲੰਦਾ ਪਰ ਹੈ ਦੋਨਾਂ ਕੋਲੇ ਜ਼ੀਰੋ ਸਕੋਰ ਦੋਨਾਂ ਦਾ ਜ਼ੀਰੋ ਆ ਅਕਾਲੀ ਲਲਸ ਸਕੋਰ ਜ਼ੀਰੋ ਆ ਭਾਰਤੀ ਜਨਤਾ ਪਾਰਟੀ ਦਾ ਸਕੋਰ ਜ਼ੀਰੋ ਆ ਜੇ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰੀਏ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਦੋਨਾਂ ਦਾ ਸਕੋਰ ਜਿਹੜਾ ਉਹ ਜ਼ੀਰੋ ਬਣਦਾਗਾ ਤਾਂ ਜ਼ੀਰੋ ਪਲੱਸ ਜਿਹੜਾ ਜ਼ੀਰੋ ਆ ਉਹਦਾ ਆਨਸਰ ਵੀ ਜ਼ੀਰੋ ਆ ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕਾਂ ਨੂੰ ਜਿੰਨਾ ਮਰਜ਼ੀ ਘਟ ਜੋੜ ਕਰ ਲੈਣ ਜੋ ਕੁਝ ਮਰਜ਼ੀ ਤਲਾਸ਼ ਲੈਣ ਪਰ ਪੰਜਾਬ ਦੇ ਲੋਕਾਂ ਨੂੰ ਯਾਦ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀ ਦਲ ਦੇ ਸਮੇ ਹੋਈ ਸੀ ਜਦੋਂ ਅਕਾਲੀ ਦਲ ਦਾ 986 ਚ ਰਾਜ ਸੀਗਾ ਉਸ ਸਮੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਜਦੋਂ 2015 16 ਦੇ ਅੰਦਰ ਅਕਾਲੀ ਦਲ ਦਾ ਰਾਜ ਆ ਉਹਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਜਦੋਂ 10 ਸਾਲ 7 ਤੋਂ ਲੈ ਕੇ 17 ਤੱਕ ਅਕਾਲੀ ਦਲ ਦਾ ਰਾਜ ਰਿਹਾ ਉਸ ਸਮੇਂ ਪੰਜਾਬ ਦੇ ਅੰਦਰ ਨਸ਼ੇ ਦਾ ਪ੍ਰਵੇਸ਼ ਹੋਇਆਗਾ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਯਤਨ ਕੀਤਾ ਜਦੋਂ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਭਾਜਪਾ ਦਾ ਰਾਜ ਰਿਹਾ ਉਸ ਸਮੇਂ ਪੰਜਾਬ ਦਾ ਯੂਥ ਨੇ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭਜਾਉਣਾ ਸ਼ੁਰੂ ਕੀਤਾ ਕਿ ਬੇਟਾ ਜ਼ਮੀਨ ਵੇਚ ਤੋ ਘਰ ਵੇਚ ਦੋ ਬਾਹਰ ਚਲੇ ਜਾਓ ਪੰਜਾਬ ਧੜਵੀਆਂ ਦੀ ਸਰਕਾਰ ਆ ਪੰਜਾਬ ਤੇ ਲੁਟੇਰਿਆਂ ਦੀ ਸਰਕਾਰ ਆ ਪੰਜਾਬ ਨੂੰ ਬਰਬਾਦ ਕਰਨ ਵਾਲੀ ਸਰਕਾਰ ਆ ਪੰਜਾਬ ਤੇ ਨਸ਼ਾ ਵੇਚਣ ਵਾਲਾ ਦੀ ਸਰਕਾਰ ਆ ਪਰ ਲੇਕਿਨ ਹੁਣ ਪੰਜਾਬ ਦੇ ਲੋਕ ਇਸ ਜਿਹੜਾ ਗੈਰ ਸਿਧਾਂਤਕ ਗੱਠਜੋੜ ਹੋਣ ਜਾ ਰਿਹਾ ਜਾਂ ਜਿਸ ਗੈਰ ਸਿਧਾਂਤਕ ਗੱਠਜੋੜ ਨੂੰ ਗੱਠਜੋੜ ਕਰਨ ਦੇ ਲਈ ਪੰਜਾਬ ਦੇ ਕੁਝ ਲੋਕ ਤਰਲੋ ਮੱਛੀ ਹੋ ਰਹੇ ਨੇ ਕਿ ਉਹਨਾਂ ਨੂੰ ਪੰਜਾਬ ਦੇ ਲੋਕ ਕਦੇ ਵੀ ਮੂੰਹ ਨਹੀਂ ਲਾਉਣਗੇ ਪੰਜਾਬ ਦੇ ਲੋਕਾਂ ਨੇ ਤਜਰਬਾ ਕਰਕੇ ਦੇਖ ਲਿਆ ਦੋ ਤਨਬਾਰੇ ਇਹਨਾਂ ਪਾਰਟੀਆਂ ਦੀ ਸਾਂਝੀ ਸਰਕਾਰ ਬਣਾ ਕੇ ਦੇਖ ਲਈ ਜਦੋਂ ਵੀ ਸੱਤਾ ਚਾਏ ਨੇ ਪੰਜਾਬ ਜਿਹੜਾ ਮੁੱਦੇ ਮੁੰਡ ਗਿਆਗਾ ਹੁਣ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਚੜਦੀ ਕਲਾ ਚ ਔਰ ਪੰਜਾਬ ਅੱਗੇ ਵਧ ਰਿਹਾਗਾ ਸੋ ਮੈਂ ਸਮਝਦਾ ਇਹ ਜਿਹੜਾ 0+0 ਗੱਠਜੋੜ ਹੋਣ ਦੀ ਕੋਸ਼ਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਕੁਝ ਨੇਤਾ ਔਰ ਅਕਾਲੀ ਦਲ ਦੇ ਨੇਤਾ ਕਰ ਰਹੇ ਨੇ ਕਿ ਉਹਨਾਂ ਦੇ ਗੱਠਜੋੜ ਹੋਣ ਤੋਂ ਬਾਅਦ ਵੀ ਜਿਹੜੀ ਜਿਹੜਾ ਰਿਜ਼ਲਟ ਆਊਗਾ ਉਹ ਵੀ 0 ਹੀ ਆਊਗਾ ਥੈਂਕ ਯੂ